ਕੈਪਟਨ ਅਮਰਿੰਦਰ ਸਿੰਘ ਅੱਜ ਵਿਧਾਨ ਸਭਾ ਦੇ ਵਿੱਚ ਆਪਣਾ ਅਸਤੀਫਾ ਉਹਨਾਂ ਦੇ ਦਿੱਤਾ ਹੈ। ਕੁਝ ਸਮਾਂ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਅਸਤੀਫਾ ਵਿਧਾਨ ਸਭਾ ਦੇ ਵਿੱਚ ਦਿੱਤਾ ਸੀ। ਕੈਪਟਨ ਅਮਰਿੰਦਰ ਸਿੰਘ ਪਟਿਆਲਾ ਸ਼ਹਿਰੀ ਸੀਟ ਤੋਂ ਐਮਐਲਏ ਸੀ ਤੇ ਅੰਮ੍ਰਿਤਸਰ ਸੀਟ ਤੋਂ ਲੋਕ ਸਭਾ ਚੋਣਾਂ ਵਿੱਚ ਜੇਤੂ ਉਮੀਦਵਾਰ ਨੇ ਕੈਪਟਨ ਅਮਰਿੰਦਰ ਸਿੰਘ। ਕੈਪਟਨ ਨੇ ਬੀਜੇਪੀ ਦੇ ਦਿੱਗਜ ਨੇਤਾ ਅਰੁਣ ਜੇਟਲੀ ਨੂੰ ਮਾਤ ਦਿੱਤੀ ਸੀ ਅੰਮ੍ਰਿਤਸਰ ਦੀ ਸੀਟ ਤੋਂ ਤੇ ਅੱਜ ਉਹ ਆਪਣੇ ਵਿਧਾਇਕ ਦਲ ਤੋਂ ਅਸਤੀਫਾ ਦੇ ਰਹੇ ਨੇ। ਅਸਤੀਫਾ ਉਹਨਾਂ ਦੇ ਵੱਲੋਂ ਸੌਂਪ ਦਿੱਤਾ ਗਿਆ। ਇਸ ਖਬਰ ਤੇ ਸਾਡੇ ਨਾਲ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਜੁੜ ਚੁੱਕੇ ਨੇ। ਯਾਦਵਿੰਦਰ, ਅਸਤੀਫਾ ਤਾਂ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਸੌਂਪ ਦਿੱਤਾ ਗਿਆ ਸੀ, ਅੱਜ ਚਰਨਜੀਤ ਅਟਵਾਲ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਣੀ ਸੀ ਕਿ ਉਹ ਹੋ ਚੁੱਕੀ ਹੈ?
ਬਿਲਕੁਲ, ਦਰਅਸਲ ਰਿਜ਼ਾਈਨ ਭੇਜਿਆ ਸੀ ਪਹਿਲਾਂ ਉਹਨਾਂ ਨੇ, ਸਪੀਕਰ ਨੇ ਐਕਸੈਪਟ ਨਹੀਂ ਕੀਤਾ। ਸਪੀਕਰ ਨੇ ਕਿਹਾ ਸੀ ਕੈਪਟਨ ਅਮਰਿੰਦਰ ਸਿੰਘ ਖੁਦ ਆਉਣ। ਕੈਪਟਨ ਅਮਰਿੰਦਰ ਸਿੰਘ ਅੱਜ ਆਏ ਨੇ, ਅੱਜ ਹੀ ਉਹਨਾਂ ਨੇ ਰਿਜ਼ਾਈਨ ਦਿੱਤਾ, ਅੱਜ ਹੀ ਐਕਸੈਪਟ ਹੋਇਆਗਾ। ਪਹਿਲਾਂ ਉਹਨਾਂ ਨੇ ਆਪਣੇ ਪੀਏ ਦੇ ਜ਼ਰੀਏ ਭੇਜਿਆ ਸੀ, ਜਿਸ ਤੋਂ ਬਾਅਦ ਸਪੀਕਰ ਨੇ ਕਿਹਾ ਸੀ ਕਿ ਉਹ ਖੁਦ, ਅੱਜ ਹੀ ਰਿਜ਼ਾਈਨ ਐਕਸੈਪਟ ਹੋ ਚੁੱਕਿਆ। ਵੱਡੀ ਗੱਲ ਇਹ ਹੁੰਦੀ ਹੈ ਕਿ ਲੋਕ ਸਭਾ ਦੇ ਅੰਦਰ ਤੁਸੀਂ ਸਹੁੰ ਉਦੋਂ ਤੱਕ ਨਹੀਂ ਚੱਕ ਸਕਦੇ, ਦੋ ਪਦਾਂ ਦੇ ਉੱਤੇ ਨਹੀਂ ਬੈਠ ਸਕਦੇ ਤੁਸੀਂ। ਵਿਧਾਨ ਸਭਾ ਸ਼ਹਿਰੀ ਤੋਂ ਕੈਪਟਨ ਅਮਰਿੰਦਰ ਸਿੰਘ ਐਮਐਲਏ ਸਨ, ਇਸ ਕਰਕੇ ਜਦੋਂ ਤੱਕ ਉਹ ਤੋਂ ਅਸਤੀਫਾ ਨਹੀਂ ਦਿੰਦੇ ਉਦੋਂ ਤੱਕ ਲੋਕ ਸਭਾ ਦੇ ਅੰਦਰ ਸਹੁੰ ਨਹੀਂ ਚੱਕ ਸਕਦੇ। ਇਸ ਕਰਕੇ ਇਹ ਅਸਤੀਫਾ ਦੇਣਾ ਜ਼ਰੂਰੀ ਸੀ ਔਰ ਅੱਜ ਉਹਨਾਂ ਨੇ ਅਸਤੀਫਾ ਦੇ ਦਿੱਤਾ।
ਇਸ ਤੋਂ ਇਲਾਵਾ ਕੋਈ ਗੱਲਬਾਤ ਹੋਈ? ਕਿਉਂਕਿ ਜਿਸ ਤਰ੍ਹਾਂ ਯਾਦਵਿੰਦਰ ਕਈ ਦਿਨਾਂ ਤੋਂ ਜੋ ਕਾਂਗਰਸ ਦੀ ਅੰਦਰੂਨੀ ਗੁੱਟਬਾਜ਼ੀ ਵੀ ਸਾਹਮਣੇ ਆ ਰਹੀ ਸੀ, ਇਸ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕੋਈ ਅੱਜ ਗੱਲ ਦੁਹਰਾਈ ਗਈ?
ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਨੇ ਫਿਰ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਫਸਾਉਣਾ ਚਾਹੁੰਦੇ ਸੀ ਅੰਮ੍ਰਿਤਸਰ ਦੇ ਅੰਦਰ, ਪਰ ਖੁਦ ਪ੍ਰਤਾਪ ਸਿੰਘ ਬਾਜਵਾ ਹੀ ਫਸ ਗਏ। ਉਹਨਾਂ ਨੇ ਕਿਹਾ ਕਿ ਬਾਜਵਾ ਭਰਾ ਦੋਵੇਂ ਜਿਹੜੇ ਮੈਨੂੰ ਹਰਾਉਣ ਦੇ ਲਈ ਲੱਗੇ ਹੋਏ ਸੀ ਉੱਥੇ ਲਗਾਤਾਰ ਦੋ ਦਿਨ ਆਉਂਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਫਤਿਹ ਜੰਗ ਬਾਜਵਾ ਨੂੰ ਫੋਨ ਕੀਤਾ ਕਿ ਤੁਸੀਂ ਅੰਮ੍ਰਿਤਸਰ ਆਏ ਹੋ ਤਾਂ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਵਿਰੋਧ ਦਾ ਸਾਹਮਣਾ ਕਰ ਸਕਦਾ। ਉਹਨਾਂ ਨੇ ਕਿਹਾ ਕਿ ਨਹੀਂ ਆਉਣਾ ਚਾਹੀਦਾ ਔਰ ਉਸ ਤੋਂ ਬਾਅਦ ਅੱਜ ਉਹਨਾਂ ਨੇ ਦਾਅਵਾ ਕੀਤਾ ਏਬੀਪੀ ਨਿਊਜ਼ ਕੋਲ ਕਿ ਤੁਸੀਂ ਫਤਿਹ ਜੰਗ ਬਾਜਵਾ ਤੋਂ ਵੀ ਪਤਾ ਕਰ ਸਕਦੇ ਹੋ। ਇਸ ਕਰਕੇ ਜਿਹੜੀ ਉਹ ਲੜਾਈ ਪੁਰਾਣੀ ਗੁੱਟਬੰਦੀ ਦੀ ਉਹ ਫੇਰ ਇੱਕ ਵਾਰ ਸਾਹਮਣੇ ਆ। ਪਰ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਇਹ ਪ੍ਰਧਾਨਗੀ ਦੀ ਲੜਾਈ ਨਹੀਂ ਜਾਂ ਦੋ ਹਜ਼ਾਰ ਸਤਾਰਾਂ ਦੇ ਮੁੱਖ ਮੰਤਰੀ ਪਦ ਦੀ ਲੜਾਈ ਨਹੀਂ, ਇਹ ਅਸੂਲਾਂ ਦੀ ਲੜਾਈ ਆ, ਕਿਉਂਕਿ ਨੈਤਿਕ ਆਧਾਰ ਤੇ ਮੈਂ ਅਸਤੀਫਾ ਦਿੱਤਾ ਸੀ ਤੇ ਨੈਤਿਕ ਆਧਾਰ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਦੇਣਾ ਚਾਹੀਦਾ।
ਜੀ ਯਾਦਵਿੰਦਰ, ਇੱਕ ਗੱਲ ਹੋਰ ਜਾਨਣਾ ਚਾਹਾਂਗੇ ਕਿ ਆਮ ਤੌਰ ਤੇ ਜਦੋਂ ਸਪੀਕਰ ਦੇ ਨਾਲ ਉਹਨਾਂ ਦੀ ਜੇ ਗੱਲਬਾਤ ਹੋਈ ਹੈ ਤਾਂ ਕਾਰਨ ਪੁੱਛਿਆ ਜਾਂਦਾ ਹੈ ਕਿ ਆਖਿਰਕਾਰ ਤੁਸੀਂ ਅਸਤੀਫਾ ਦੇ ਰਹੇ ਹੋ ਤਾਂ ਕਿਸੇ ਦਬਾਅ 'ਚ ਦੇ ਰਹੇ ਹੋ ਜਾਂ ਕੀ ਕਾਰਨ ਮੰਨਿਆ ਜਾ ਰਿਹਾ ਹੈ? ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕੀ ਕਾਰਨ ਦੱਸਿਆ ਗਿਆ ਅੱਜ ਮੁਲਾਕਾਤ ਦੇ ਦੌਰਾਨ?
ਨਹੀਂ, ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਅਗਰ ਤੁਸੀਂ ਲੋਕ ਸਭਾ ਦੇ ਅੰਦਰ ਸਹੁੰ ਚੁੱਕਣੀ ਆ ਆਪਣੇ ਪਦ ਦੀ, ਲੋਕ ਸਭਾ ਮੈਂਬਰ ਬਣ ਚੁੱਕੇ ਨੇ ਉਹ ਅੰਮ੍ਰਿਤਸਰ ਤੋਂ, ਤਾਂ ਵਿਧਾਨ ਸਭਾ ਦੇ ਪਦ ਤੋਂ ਅਸਤੀਫਾ ਦੇਣਾ ਪਊਗਾ ਤੁਹਾਨੂੰ, ਤਾਂ ਹੀ ਤੁਸੀਂ ਲੋਕ ਸਭਾ ਦੇ ਮੈਂਬਰ ਬਣ ਸਕਦੇ ਹੋ। ਲੋਕ ਸਭਾ ਦੇ ਮੈਂਬਰ ਦੀ ਬਕਾਇਦਾ ਸਹੁੰ ਚੁੱਕੀ ਜਾਂਦੀ ਹੈ, ਜਿਹੜੀ ਆਉਣ ਵਾਲੇ ਦਿਨਾਂ 'ਚ ਇੱਕ ਦੋ ਦਿਨਾਂ 'ਚ ਉਹਨਾਂ ਨੇ ਸਹੁੰ ਚੁੱਕਣੀ ਆ। ਉਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੀਏ ਜ਼ਰੀਏ ਅਸਤੀਫਾ ਭੇਜਿਆ ਸੀ। ਸਪੀਕਰ ਨੇ ਕਿਹਾ ਸੀ ਕਿ ਇਸ ਤਰ੍ਹਾਂ ਅਸਤੀਫਾ ਐਕਸੈਪਟ ਹੋਏਗਾ, ਤੁਸੀਂ ਖੁਦ ਆਓ। ਅਰਵਿੰਦ ਖੰਨਾ ਨੂੰ ਵੀ ਇਹੀ ਕਿਹਾ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਕਿਹਾ ਸੀ। ਉਹਦੇ 'ਚ ਕੋਈ ਦਬਾਅ ਵਾਲੀ ਗੱਲ ਨਹੀਂ, ਸਿਰਫ ਇਹ ਹੁੰਦਾ ਕਿ ਲੋਕ ਸਭਾ ਦੀ ਅਗਰ ਤੁਸੀਂ ਸਹੁੰ ਚੁੱਕਣੀ ਹੈ ਤਾਂ ਵਿਧਾਨ ਸਭਾ ਤੋਂ ਰਿਜ਼ਾਈਨ ਕਰਨਾ ਪਊਗਾ।